ਹਾਂਜੀ, ਇੱਕ ਦੀ ਹੈ ਮੰਗ, ਇੱਕ ਖਾਬ ਤੇ ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅਕਸਰ ਹੀ ਗੱਲ ਕਰੀਦੀ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਦੁਨੀਆ ਨੂੰ ਜਿੰਨਾ ਖੂਬਸੂਰਤ ਬਣਾਇਆ, ਇਸ ਧਰਤੀ ਦੇ ਉੱਤੇ ਕਦੇ-ਕਦੇ ਓਨੀਆਂ ਹੀ ਰਹੱਸਮਈ ਘਟਨਾਵਾਂ ਵੀ ਘਟੀਆਂ ਨੇ। ਉਹਨਾਂ ਵਿੱਚੋਂ ਅੱਜ ਆਪਾਂ ਤਿੰਨ ਐਸੀਆਂ ਘਟਨਾਵਾਂ ਦਾ ਜ਼ਿਕਰ ਕਰਨਾ ਜਿਹੜੀਆਂ ਅਲੱਗ-ਅਲੱਗ ਦੇਸ਼ਾਂ ਦੇ ਵਿੱਚ, ਅਲੱਗ-ਅਲੱਗ ਮੁਲਕਾਂ ਦੇ ਵਿੱਚ ਘਟੀਆਂ। ਅਮਰੀਕਾ, ਰਸ਼ੀਆ ਤੇ ਕੈਨੇਡਾ। ਇਹ ਤਿੰਨ ਐਸੇ ਦੇਸ਼ ਨੇ ਜਿਹੜੇ ਤੁਹਾਨੂੰ ਪਤਾ ਵੀ ਪੀਕ ਤੇ ਚੱਲਦੇ ਆ। ਏਲੀਅਨ, UFO, ਇਹਨਾਂ ਦੇ ਬਾਰੇ ਇੱਥੇ ਕੁਛ ਨਾ ਕੁਛ ਆਉਂਦਾ ਰਹਿੰਦਾ। ਜਿਹੜੀ ਅੱਜ ਆਪਾਂ ਅਮਰੀਕਾ ਦੀ ਘਟਨਾ ਤੋਂ ਸ਼ੁਰੂ ਕਰਦੇ ਹਾਂ, ਇਹਦੇ ਉੱਤੇ ਡਿਸਕਵਰੀ ਨੇ ਇੱਕ ਡਾਕੂਮੈਂਟਰੀ ਵੀ ਬਣਾਈ ਆ, ਜਿਹਦਾ ਤੁਸੀਂ ਕਲਿੱਪ ਦੇਖਦੇ ਹੋ, ਤੇ ਇਹਨੇ ਪੂਰੀ ਦੁਨੀਆ ਨੂੰ ਹੈਰਾਨ ਕਰਕੇ ਰੱਖਤਾ। ਕੁਛ ਕੁ ਗਾਈਆਂ ਤੇ ਕੁਛ ਕੁ ਬਲਦ, ਉਹਨਾਂ ਦਾ ਐਸਾ ਹਾਲ ਕੀਤਾ ਗਿਆ ਕਿ ਜਿਹਦੇ ਬਾਰੇ ਜਾਣ ਕੇ, ਸੁਣ ਕੇ ਜਾਂ ਦੇਖ ਕੇ ਤੁਸੀਂ ਦੰਗ ਰਹਿ ਜਾਣਾ। ਹੁਣ ਤਾਂ AI ਦਾ ਜ਼ਮਾਨਾ, ਹਰ ਚੀਜ਼ ਨੂੰ ਆਪਾਂ AI ਨਾਲ ਜੋੜ ਦਿੰਦੇ ਹਾਂ, ਪਰ ਇਹ AI ਦੇ ਸਮੇਂ ਤੋਂ ਬਹੁਤ ਪਹਿਲਾਂ ਦੀਆਂ ਘਟਨਾਵਾਂ ਨੇ ਤੇ ਇਹ ਐਸੀਆਂ ਘਟਨਾਵਾਂ ਨੇ ਜਿਨ੍ਹਾਂ ਦੇ ਬਾਰੇ ਸੁਣ ਕੇ ਸਾਨੂੰ ਇੱਕ ਚੀਜ਼ ਤਾਂ ਪਤਾ ਲੱਗਦੀ ਹੈ ਕਿ ਕੁਛ ਨਾ ਕੁਛ ਐਸਾ ਹੈ ਜਿਹੜਾ ਸਾਡੀ ਸੋਚ ਸਮਝ ਤੋਂ ਪਰੇ ਆ। ਆਹ ਜਿਹੜੇ ਬਲਦ ਦੀ ਤੁਸੀਂ ਤਸਵੀਰ ਦੇਖਦੇ ਹੋ, ਇਹ ਇੱਦਾਂ ਲੱਗਦਾ ਜਿੱਦਾਂ ਬੈਠਾ ਹੋਵੇ, ਪਰ ਇਸ ਬਲਦ ਦੇ ਵਿੱਚ ਨਾ ਤਾਂ ਕੋਈ ਇਹਦੇ ਸਰੀਰ ਦਾ ਅੰਗ ਆ, ਨਾ ਇਹਦੀਆਂ ਅੱਖਾਂ ਨੇ, ਨਾ ਇਹਦੀ ਜ਼ੁਬਾਨ ਆ। ਇੱਥੋਂ ਤੱਕ ਕਿ ਇਹਦੇ ਸਰੀਰ ਦੇ ਵਿੱਚੋਂ ਇੱਕ ਇੱਕ ਖੂਨ ਦਾ ਕਤਰਾ ਵੀ ਕੱਢਿਆ ਹੋਇਆ ਤੇ ਇਹਨੂੰ ਬਿਠਾਇਆ ਇਸ ਤਰੀਕੇ ਦੇ ਨਾਲ ਗਿਆ ਜਿਵੇਂ ਇਹ ਜਿਉਂਦਾ ਜਾਗਦਾ ਹੋਵੇ। ਇੱਥੇ ਹੀ ਹੈਰਾਨੀ ਨਹੀਂ ਹੋਈ, ਇਹਦੇ ਨਾਲ ਦੇ ਹੋਰ ਵੀ ਬੜੇ ਜਾਨਵਰ ਮਿਲੇ ਜਿਨ੍ਹਾਂ ਦੇ ਸਰੀਰ ਦੇ ਉੱਤੇ ਇਸ ਤਰੀਕੇ ਦੇ ਨਾਲ ਕੱਟ ਵੱਜੇ ਹੋਏ ਸੀ ਕਿ ਉਹ ਲੱਗਦਾ ਸੀ ਕਿ ਉਹ ਕਿਸੇ ਬਲੇਡ ਦੇ ਨਾਲ ਜਾਂ ਕਿਸੇ ਐਸੇ ਔਜ਼ਾਰ ਦੇ ਨਾਲ ਨਹੀਂ ਕੱਟੇ ਗਏ ਜਿਹੜੇ ਇਸ ਧਰਤੀ ਦੇ ਹੋਣ। ਇੱਦਾਂ ਲੱਗਦਾ ਸੀ ਜਿਵੇਂ ਕੋਈ ਬਹੁਤ ਐਡਵਾਂਸ ਟੈਕਨੋਲੋਜੀ ਦੇ ਨਾਲ ਇਹਨਾਂ ਦੇ ਸਰੀਰ ਦੇ ਵਿੱਚੋਂ ਸਾਰਾ ਕੁਝ ਹੀ ਕੱਢ ਲਿਆ ਹੋਵੇ, ਖੂਨ ਆ ਜਿਹੜਾ ਉਹ ਕਿਸੇ ਮਸ਼ੀਨ ਦੇ ਨਾਲ ਖਿੱਚ ਲਿਆ ਹੋਵੇ, ਕਿਉਂਕਿ ਜਿੱਥੇ ਇਹ ਜੀਵ ਨੂੰ, ਇਹਨਾਂ ਜਾਨਵਰਾਂ ਨੂੰ ਵਾਪਸ ਰੱਖਿਆ ਗਿਆ, ਉੱਥੇ ਖੂਨ ਦਾ ਇੱਕ ਵੀ ਕਤਰਾ ਥੱਲੇ ਵੀ ਨਹੀਂ ਮਿਲਿਆ ਤੇ ਇਹਨਾਂ ਦੇ ਸਰੀਰ ਦੇ ਵਿੱਚ ਵੀ ਨਹੀਂ ਮਿਲਿਆ। ਇੱਦਾਂ ਲੱਗਿਆ ਜਿਵੇਂ ਇਹਨਾਂ ਨੂੰ ਚੱਕ ਕੇ ਕੋਈ ਹੋਰ ਸੱਭਿਅਤਾ ਕਿਸੇ ਰਿਸਰਚ ਦੇ ਵਿੱਚ ਲੈ ਕੇ ਗਈ ਹੋਵੇ ਤੇ ਉਹਨਾਂ ਨੇ ਇਹਨਾਂ ਦੇ ਸਰੀਰ ਦੇ ਵਿੱਚੋਂ ਸਾਰੇ ਅੰਗ ਕੱਢ ਲਏ ਹੋਣ ਤੇ ਉਹ ਤੋਂ ਬਾਅਦ ਉਵੇਂ ਹੀ ਲਿਆ ਕੇ ਜਿਉਂ ਦਾ ਤਿਉਂ ਇਹਨਾਂ ਨੂੰ ਧਰਤੀ ਤੇ ਸਿੱਟਤਾ ਹੋਵੇ ਜਾਂ ਰੱਖਤਾ ਹੋਵੇ। ਉਸ ਸਮੇਂ ਇਹ ਜਿਹੜੀ ਖਬਰ ਸੀ, ਇਹ ਅੱਗ ਵਾਂਗੂ ਫੈਲੀ ਪੂਰੀ ਦੁਨੀਆ ਦੇ ਵਿੱਚ, ਪਰ ਇਹਦੇ ਨਾਲ ਦੀ ਮਿਲਦੀ ਜੁਲਦੀ ਘਟਨਾ ਵੀ ਪੂਰੀ ਦੁਨੀਆ ਦੇ ਵਿੱਚ ਦੇਖੀ ਗਈ।
ਐਸੇ ਜੀਵ ਜਿਨ੍ਹਾਂ ਦੇ ਸਰੀਰ ਦੇ ਅੰਗ ਕੱਢੇ ਗਏ ਤੇ ਉਹ ਐਸੀ ਐਡਵਾਂਸ ਟੈਕਨੋਲੋਜੀ ਦੇ ਨਾਲ ਜਿਹੜੀ ਉਸ ਸਮੇਂ ਦੀ ਸਾਇੰਸ ਨੂੰ, ਉਸ ਸਮੇਂ ਦੇ ਜਿਹੜੇ ਸਾਇੰਟਿਸਟ ਸੀਗੇ, ਡਾਕਟਰ ਸੀਗੇ ਜਾਂ ਖੋਜ ਕਰਨ ਵਾਲੀਆਂ ਜਿਹੜੀਆਂ ਟੀਮਾਂ ਸੀ, ਉਹਨਾਂ ਦੇ ਸਮਝ ਹੀ ਨਹੀਂ ਆ ਰਿਹਾ ਸੀ ਵੀ ਇੰਨੇ ਸਟੀਕ ਤਰੀਕੇ ਦੇ ਨਾਲ, ਇੰਨੇ ਸਾਫ਼ ਸੁਥਰੇ ਢੰਗ ਦੇ ਨਾਲ ਕੋਈ ਕਿਸੇ ਜੀਵ ਨੂੰ ਕਿਵੇਂ ਮਾਰ ਸਕਦਾ। ਉਸ ਸਮੇਂ ਇਸ ਘਟਨਾ ਨੇ ਸਾਰਿਆਂ ਨੂੰ ਹੈਰਾਨ ਕਰਤਾ ਸੀਗਾ। ਇਹ ਤਾਂ ਹੋਇਆ ਕਿ ਕੁਛ ਕੁ ਗਊਆਂ ਤੇ ਬਲਦਾਂ ਦੇ ਜਿਹੜੇ ਸਰੀਰ ਦੇ ਅੰਗ ਕੱਢੇ ਗਏ, ਅੱਖਾਂ, ਜ਼ਬਾਨ ਤੱਕ ਕੱਢ ਲਈ ਗਈ ਤੇ ਇੱਥੋਂ ਤੱਕ ਕਿ ਖੂਨ ਦਾ ਇੱਕ ਇੱਕ ਕਤਰਾ ਨਿਚੋੜ ਲਿਆ ਗਿਆ, ਜਿਹਨੇ ਸਾਇੰਟਿਸਟ ਸੀਗੇ, ਡਾਕਟਰ ਸੀਗੇ, ਹਨਾ, ਉਸ ਸਮੇਂ ਜਿਵੇਂ ਨਾਸਾ ਵਾਲੇ ਸੀ, ਇਹਨਾਂ ਨੂੰ ਸਾਰਿਆਂ ਨੂੰ ਹੈਰਾਨ ਕਰਤਾ। ਪਰ ਉਸ ਸਮੇਂ ਦੇ ਵਿੱਚ, ਉਸ ਦੌਰ ਦੇ ਵਿੱਚ ਰਸ਼ੀਆ ਦੇ ਵਿੱਚ ਵੀ ਇੱਕ ਘਟਨਾ ਘਟਦੀ ਆ ਜਿਹਦੇ ਵਿੱਚ ਜਾਨਵਰਾਂ ਦੀ ਥਾਂ ਦੇ ਉੱਤੇ ਇਨਸਾਨ ਹੁੰਦੇ ਨੇ। 9 ਐਸੇ ਬੰਦੇ ਜਿਹੜੇ ਪਹਾੜਾਂ ਦੀਆਂ ਚੋਟੀਆਂ ਨੂੰ ਸਰ ਕਰਦੇ ਨੇ ਤੇ ਜਿਨ੍ਹਾਂ ਦੇ ਕੋਲੇ ਐਕਸਪੀਰੀਅੰਸ ਸੀਗਾ ਪਹਾੜਾਂ ਦੀਆਂ ਚੋਟੀਆਂ ਨੂੰ ਸਰ ਕਰਨ ਦਾ, ਉਹਨਾਂ ਦੀਆਂ ਲਾਸ਼ਾਂ ਮਿਲਦੀਆਂ ਨੇ ਪਹਾੜ ਦੀ ਚੋਟੀ ਦੇ ਉੱਤੇ।
खून तक निकाल ली गई थी, जैसे किसी मशीन से ड्रेन आउट किया गया हो।
ਤੇ ਉਹ ਲਾਸ਼ਾਂ ਇਸ ਤਰੀਕੇ ਦੇ ਨਾਲ ਮਿਲਦੀਆਂ ਨੇ ਕਿ ਉਸ ਸਮੇਂ ਦਾ ਇੱਕ UFO alien ਦਾ ਜਿਹੜਾ ਰਿਸਰਚਰ ਹੁੰਦਾ, ਉਹਨੇ ਵੀ ਆਪਣੀ ਰਿਪੋਰਟ ਦੇ ਵਿੱਚ ਲਿਖਿਆ ਕਿ ਇਹ ਬੰਦਿਆਂ ਨੂੰ ਮਾਰਨ ਦੇ ਪਿੱਛੇ ਕਿਸੇ ਬਾਹਰੀ ਤਾਕਤ ਦਾ ਹੱਥ ਆ।
इवन कुछ रिसर्च रिपोर्ट में ये भी एक फेमस यूएफओ रिसर्चर वादिम ने एक ऑफिशियल रिपोर्ट की इंजरीज को देखने से लगता है कि किसी high energy electromagnetic force का यूज किया गया था, जो किसी हाईली एक्स्ट्रा टेरेस्ट्रियल फोर्स का इंडिकेशन है। और ऐसे ही बहुत
ਉਸ ਸਮੇਂ ਜਿਹੜੇ ਉੱਥੇ ਆਲੇ ਦੁਆਲੇ ਰਹਿਣ ਵਾਲੇ ਲੋਕ ਸੀ ਤੇ ਕੁਛ ਆਰਮੀ ਦੇ ਲੋਕ ਸੀ, ਉਹਨਾਂ ਦਾ ਵੀ ਇਹ ਕਹਿਣਾ ਸੀ ਕਿ ਉਹਨਾਂ ਨੇ ਰਾਤ ਵੇਲੇ ਜਿਸ ਦਿਨ ਇਹ ਘਟਨਾ ਹੁੰਦੀ ਆ, ਉਸ ਸਮੇਂ ਅਸਮਾਨ ਦੇ ਵਿੱਚ ਚਮਕਦਾ ਹੋਇਆ UFO ਦੇਖਿਆ। ਜਿਹੜੀ ਰਿਸਰਚ ਟੀਮ ਗਈ, ਉਹਨਾਂ ਨੇ ਜਦੋਂ ਜਾ ਕੇ ਇਹਨਾਂ ਦਾ ਸਰੀਰ ਦੇਖਿਆ ਤਾਂ ਉਹ ਹੱਕੇ ਬੱਕੇ ਰਹਿ ਗਏ, ਹੈਰਾਨ ਰਹਿ ਗਏ, ਕਿਉਂਕਿ ਇੱਦਾਂ ਲੱਗਦਾ ਸੀ ਜਿੱਦਾਂ ਕਿਸੇ ਐਡਵਾਂਸ ਟੈਕਨੋਲੋਜੀ ਦੇ ਨਾਲ ਇਹਨਾਂ ਦੇ ਸਰੀਰ ਨੂੰ ਕੱਟ ਕੇ ਵਿੱਚੋਂ ਇੱਕ ਇੱਕ ਖੂਨ ਦਾ ਕਤਰਾ ਨਿਚੋੜਿਆ ਗਿਆ ਤੇ ਵਿੱਚੋਂ ਅੰਗ ਕੱਢ ਲਏ ਗਏ। ਕੁਛ ਦੀਆਂ ਅੱਖਾਂ ਤੇ ਜ਼ਬਾਨ ਵੀ ਗਾਇਬ ਸੀ, ਜਿਵੇਂ ਉਹ ਜਾਨਵਰਾਂ ਵਾਲੇ ਕੇਸ ਦੇ ਵਿੱਚ ਹੋਇਆ। ਇਹਨਾਂ ਦੇ ਟੈਂਟ ਦੇ ਆਲੇ ਦੁਆਲੇ ਕੁਛ ਫੁੱਟਪ੍ਰਿੰਟ ਸੀਗੇ। ਉਸ ਸਮੇਂ ਰਿਸਰਚ ਟੀਮ ਤੇ ਖੋਜੀ ਦਸਤੇ ਨੇ ਜਿਹੜੇ, ਉਹਨਾਂ ਨੇ ਇਹ ਅੰਦਾਜ਼ਾ ਲਾਇਆ ਵੀ ਇਹਨਾਂ ਦਾ ਜਿਹੜਾ ਦਿਮਾਗ ਸੀ ਉਹਨਾਂ ਨੂੰ ਕਿਸੇ ਨੇ ਜਿਵੇਂ ਕਾਬੂ 'ਚ ਕਰ ਲਿਆ ਹੋਵੇ ਤੇ ਉਹ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦਿੱਤਾ ਹੋਵੇ। ਇਹ ਕੁਛ ਕੁ ਤਸਵੀਰਾਂ ਨੇ ਜਿਹੜੀਆਂ ਉਹਨਾਂ ਦੇ ਕੈਮਰੇ ਦੇ ਵਿੱਚੋਂ ਮਿਲੀਆਂ, ਜਿਹੜੀਆਂ ਉਸ ਸਮੇਂ ਦੀਆਂ ਉਹਨਾਂ ਦੀਆਂ ਓਰੀਜਨਲ ਤਸਵੀਰਾਂ ਸੀ। ਅਮਰੀਕਾ ਦੇ ਜਾਨਵਰਾਂ ਵਾਲੀ ਘਟਨਾ ਵਾਂਗੂ ਇਹ ਘਟਨਾ ਵੀ ਇੱਕ ਰਹੱਸਮਈ ਘਟਨਾ ਹੀ ਹੋ ਨਿਬੜੀ। ਇਹਦੇ ਬਾਰੇ ਵੀ ਕਿਸੇ ਨੇ ਕਿਹਾ ਕਿ ਭੂਤਾਂ ਦਾ ਕੰਮ ਆ, ਕਿਸੇ ਨੇ ਕਿਹਾ ਕਿ ਇਹ ਕੋਈ ਗੌਰਮੈਂਟ ਦਾ ਹਿਡਨ ਕੋਈ ਪ੍ਰੋਜੈਕਟ ਚੱਲਦਾ ਸੀ ਉਹਦੇ ਵਿੱਚ ਮਾਰੇ ਗਏ, ਕਿਸੇ ਨੇ ਕਿਹਾ ਇਹ UFO alien ਦਾ ਕੰਮ ਆ। ਅਮਰੀਕਾ ਵਾਲੇ ਕੇਸ ਵਾਂਗੂ ਇਹ ਰਸ਼ੀਆ ਵਾਲਾ ਕੇਸ ਆ ਜਿਹੜਾ, ਇਹ ਵੀ ਇੱਕ ਮਿਸਟਰੀ ਬਣ ਕੇ ਰਹਿ ਗਿਆ। ਇਹਦੇ ਬਾਰੇ ਵੀ ਕੁਝ ਪਤਾ ਨਹੀਂ ਲੱਗਿਆ। ਹੁਣ ਇੱਕ ਕੋਈ ਅਪਡੇਟ ਆਈ ਆ ਜਿਹਦੇ ਵਿੱਚ ਉਹਨਾਂ ਨੇ ਅੰਦਾਜ਼ੇ ਲਾਏ ਨੇ ਵੀ ਕਿਵੇਂ ਮਰੇ ਹੋਣੇ ਆ ਇਹ ਜਾਂ ਇਹਨਾਂ ਨਾਲ ਕੀ ਹੋਇਆ ਹੋਣਾ, ਪਰ ਉਹ ਹੈ ਹਜੇ ਤੱਕ ਅੰਦਾਜ਼ੇ, ਕੋਈ ਪੁਖਤਾ ਸਬੂਤ ਨਹੀਂ ਹੈਗਾ।
ਇਹ ਤੋਂ ਬਾਅਦ ਜਿਹੜਾ ਕੈਨੇਡਾ ਵਾਲਾ ਕੇਸ ਆ, ਉਹ ਹੋਰ ਵੀ ਹੈਰਾਨ ਕਰਦਾ, ਜਿਹਨੇ ਉਸ ਸਮੇਂ ਲੋਕਾਂ ਦੇ ਨਾਲ ਨਾਲ ਪੂਰੀ ਗੌਰਮੈਂਟ ਨੂੰ ਹੈਰਾਨ ਪਰੇਸ਼ਾਨ ਕਰੀ ਰੱਖਿਆ। ਉੱਤਰੀ ਕੈਨੇਡਾ ਦਾ ਇੱਕ ਏਰੀਆ, ਨਾਰਥ ਕੈਨੇਡਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉੱਥੇ ਦੀ ਐਂਜੀਕੂਨੀ ਲੇਕ ਆ ਤੇ ਉਹ ਐਂਜੀਕੂਨੀ ਲੇਕ ਦੇ ਕੋਲੇ ਐਸਕੀਮੋ ਟਰਾਈਬ ਆਪਾਂ ਕਹਿ ਦਿੰਦੇ ਆ, ਐਸਕੀਮੋ ਕਬੀਲੇ ਦੇ ਲੋਕ ਰਹਿੰਦੇ ਨੇ ਤੇ ਉਹ ਪਿੰਡ ਦੇ ਵਿੱਚ 100-150 ਬੰਦਾ ਰਹਿੰਦਾ ਹੋਣਾ, ਪਰ ਉਹ ਜਿਹੜਾ ਏਰੀਆ, ਉਸ ਏਰੀਏ ਦੇ ਵਿੱਚ ਕੁੱਲ 1000 ਕੁ ਬੰਦਾ ਰਹਿੰਦਾ ਹੋਣਾ। ਦੂਰ ਦੂਰ ਤੱਕ ਜਾਣੀ ਉਹ ਫੈਲਿਆ ਹੋਇਆ ਏਰੀਆ, ਪਰ ਉੱਥੇ ਲੋਕਾਂ ਦੀ ਗਿਣਤੀ ਆ ਜਿਹੜੀ ਉਹ ਬੜੀ ਘੱਟ ਆ। ਉਹਦੇ ਕਰਕੇ ਨਾ ਜਿਵੇਂ ਸਿਆਲਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਸ਼ਿਕਾਰ ਕਰਦੇ ਆ, ਮੱਛੀਆਂ ਫੜਦੇ ਆ, ਇੱਦਾਂ ਹੀ ਉਹਨਾਂ ਦਾ ਜੀਵਨ ਬਸਰ ਹੁੰਦਾ। ਤੇ ਅੱਜ ਉੱਥੇ ਬਾਹਰੋਂ ਇੱਕ ਸ਼ਿਕਾਰੀ ਆਇਆ ਹੋਇਆ ਜਿਹਦਾ ਨਾਮ ਆ ਜੋ। ਉਹ ਅੱਗੇ ਵੀ ਇੱਥੇ ਸ਼ਿਕਾਰ ਕਰਨ ਆਉਂਦਾ। ਸਿਆਲਾਂ ਦੇ ਵਿੱਚ ਜਿਹੜੇ ਦਿਨ ਨੇ ਉਹ ਛੇਤੀ ਛਿਪ ਜਾਂਦੇ ਆ, ਹਨੇਰਾ ਹੋ ਜਾਂਦਾ। ਅੱਜ ਜੋ ਵੀ ਸ਼ਿਕਾਰ ਖੇਡਦਾ ਖੇਡਦਾ ਉਹਨੂੰ ਹਨੇਰਾ ਹੋ ਗਿਆ, ਤਾਂ ਉਹ ਅੱਗੇ ਵੀ ਇਹਨਾਂ ਲੋਕਾਂ ਦੇ ਕੋਲੇ ਇਸ ਕਬੀਲੇ ਦੇ ਵਿੱਚ ਆ ਕੇ ਰੁਕ ਜਾਂਦਾ ਸੀ। ਉਹਦੇ ਵਾਸਤੇ ਕੋਈ ਵੱਡੀ ਗੱਲ ਨਹੀਂ ਸੀ, ਇਹ ਕਬੀਲੇ ਦੇ ਲੋਕ ਉਹਨੂੰ ਜਾਣਦੇ ਸੀ। ਉਹਨੂੰ ਲੱਗਿਆ ਵੀ ਹਨੇਰਾ ਹੋ ਗਿਆ, ਮੈਂ ਕਿੱਥੇ ਬਰਫ਼ ਦੇ ਵਿੱਚ ਵਾਪਸ ਜਾਂਦਾ ਫਿਰੂੰ, ਮੈਂ ਇਹਨਾਂ ਦੇ ਕੋਲ ਹੀ ਰੁਕ ਜਾਂਦਾ। ਤੇ ਹੁਣ ਉਹ ਜਦੋਂ ਜੋ ਉਹਨਾਂ ਦੇ ਕੋਲੇ ਜਾਂਦਾ, ਉਹਨਾਂ ਦੇ ਪਿੰਡ 'ਚ ਐਂਟਰ ਕਰਦਾ, ਤਾਂ ਅੱਗੇ ਉੱਥੇ ਚਹਿਲ ਪਹਿਲ ਹੁੰਦੀ ਆ, ਉਹਨਾਂ ਦੇ ਜਿਹੜੇ ਕੁੱਤੇ ਨੇ ਉਹ ਭੌਂਕਣਾ ਸ਼ੁਰੂ ਕਰ ਦਿੰਦੇ ਆ ਬੰਦੇ ਨੂੰ ਦੇਖ ਕੇ। ਪਰ ਅੱਜ ਉਹਨੂੰ ਇੱਥੇ ਕੁਛ ਨਾਰਮਲ ਨਹੀਂ ਲੱਗਦਾ, ਕਿਉਂਕਿ ਨਾ ਤਾਂ ਉੱਥੇ ਕੋਈ ਚਹਿਲ ਪਹਿਲ ਆ ਤੇ ਨਾ ਹੀ ਕਿਸੇ ਕੁੱਤੇ ਦੇ ਜਾਂ ਕਿਸੇ ਬੰਦੇ ਦੇ ਬੋਲਣ ਦੀ ਆਵਾਜ਼ ਆਉਂਦੀ ਆ। ਪਰ ਉਹਨੂੰ ਦੂਰੋਂ ਇੱਕ ਚੀਜ਼ ਜ਼ਰੂਰ ਦਿਸਦੀ ਆ ਵੀ ਘਰਾਂ ਦੇ ਵਿੱਚੋਂ ਧੂੰਆਂ ਨਿਕਲਦਾ। ਉਹ ਸੋਚਦਾ ਵੀ ਸ਼ਾਇਦ ਥੋੜ੍ਹੇ ਬਹੁਤੇ ਲੋਕ ਇੱਧਰ ਉੱਧਰ ਗਏ ਹੋਣੇ ਆ, ਜਿਹੜੇ ਹੈਗੇ ਨੇ ਮੈਂ ਉਹਨਾਂ ਦੇ ਨਾਲ ਗੱਲ ਕਰਕੇ ਦੇਖਦਾ। ਤੇ ਜਦੋਂ ਉਹ ਹੋਰ ਨੇੜੇ ਜਾਂਦਾ ਤਾਂ ਉਹ ਹੋਰ ਵੀ ਹੈਰਾਨ ਹੁੰਦਾ, ਕਿਉਂਕਿ ਟੈਂਟਾਂ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਪਰ ਟੈਂਟਾਂ ਦੇ ਵਿੱਚ ਕੋਈ ਬੰਦਾ ਹੈ ਨਹੀਂ।
ਪਹਿਲਾਂ ਤਾਂ ਉਹ ਮੁੜਨ ਲੱਗਦਾ, ਉਹਨੂੰ ਲੱਗਦਾ ਵੀ ਸ਼ਾਇਦ ਉਹ ਕਿਤੇ ਗਏ ਹੋਣੇ ਆ, ਮੈਂ ਚੱਲਦਾ, ਅੱਜ ਹੈ ਹੀ ਨਹੀਂ ਇੱਥੇ ਕੋਈ। ਪਰ ਫਿਰ ਉਹਦੇ ਮਨ ਦੇ ਵਿੱਚ ਆਉਂਦਾ ਵੀ ਨਹੀਂ, ਕੁਛ ਗੜਬੜ ਆ। ਕਿਉਂ? ਕਿਉਂਕਿ ਇੱਕ ਤਾਂ ਜਿੱਥੇ ਧੂੰਆਂ ਨਿਕਲਦਾ ਸੀ ਜਿਹੜੇ ਜਿਹੜੇ ਘਰ ਦੇ ਵਿੱਚੋਂ, ਉੱਥੇ ਖਾਣ ਵਾਸਤੇ ਚੀਜ਼ਾਂ ਜਿਹੜੀਆਂ ਉਹ ਚੁੱਲ੍ਹੇ 'ਤੇ ਰੱਖੀਆਂ ਹੋਈਆਂ ਸੀ, ਚੁੱਲ੍ਹੇ ਦੇ ਵਿੱਚ ਅੱਗ ਮੱਚ ਰਹੀ ਸੀ ਤੇ ਉੱਪਰ ਜਿਹੜਾ ਪਿਆ ਖਾਣਾ ਸੀ ਉਹ ਵੀ ਰਿੱਝ ਰਿੱਝ ਕੇ ਮੱਚ ਗਿਆ ਸੀ। ਤੇ ਦੂਸਰਾ ਉਹਨਾਂ ਦੇ ਜਿਹੜੇ ਕੁੱਤੇ ਸੀ ਉਹ ਬੰਨ੍ਹੇ ਹੋਏ ਸੀ, ਕੁੱਤਿਆਂ ਦੇ ਮੂਹਰੇ ਖਾਣ ਵਾਲਾ ਚੀਜ਼ ਸਮਾਨ ਜਿਵੇਂ ਪਿਆ ਸੀ, ਪਰ ਕੁੱਤੇ ਮਰੇ ਹੋਏ ਸੀ। ਇਹਨੂੰ ਪਤਾ ਸੀ ਵੀ ਉਹ ਜਿਹੜੇ ਲੋਕ ਨੇ ਉਹ ਜਦੋਂ ਵੀ ਕਿਤੇ ਜਾਂਦੇ ਨੇ ਤਾਂ ਆਪਣੇ ਕੁੱਤੇ ਨਾਲ ਲੈ ਕੇ ਜਾਂਦੇ ਆ। ਤੇ ਇੱਕ ਹੋਰ ਚੀਜ਼ ਵੀ ਉਹਨਾਂ ਦਾ ਜਿਹੜਾ ਸਮਾਨ ਸੀ ਉਹ ਇੱਦਾਂ ਲੱਗਦਾ ਸੀ ਜਿਵੇਂ ਉੱਥੇ ਕੋਈ ਕੰਮ ਕਰ ਰਹੇ ਹੋਣ, ਜਿਵੇਂ ਕੋਈ ਬੁਣਤੀ ਦਾ, ਕਢਾਈ ਦਾ ਕੰਮ ਕਰਦਾ, ਤੇ ਉਹ ਬੈਠੇ ਬੈਠੇ ਉਹ ਕੰਮ ਕਰਦੇ ਕਰਦੇ ਉੱਥੋਂ ਗਾਇਬ ਹੋ ਗਏ ਹੋਣ। ਇਹ ਚੀਜ਼ਾਂ ਨੇ ਜੋ ਦੇ ਦਿਮਾਗ ਦੇ ਵਿੱਚ ਪਾਈ ਗੱਲ ਵੀ ਇੱਥੇ ਕੁਛ ਗੜਬੜੀ ਹੋਈ ਹੋਈ ਆ, ਤੇ ਉਹਨੇ ਉਸ ਸਮੇਂ ਦੇ ਜਿਹੜੇ ਲੋਕਲ ਪੁਲਿਸ ਵਾਲੇ ਨੇ ਉਹਨਾਂ ਤੱਕ ਪਹੁੰਚ ਕੀਤੀ ਤੇ ਜਦੋਂ ਪੁਲਿਸ ਵਾਲੇ ਉੱਥੇ ਪਹੁੰਚੇ ਤਾਂ ਉਹਨਾਂ ਨੇ ਜਿਵੇਂ ਪਹਿਲਾਂ ਅੰਦਾਜ਼ਾ ਹੁੰਦਾ ਵੀ ਹੋ ਸਕਦਾ ਵੀ ਇੱਥੇ ਕੋਈ ਲੜਾਈ ਝਗੜਾ ਹੋਇਆ ਹੋਵੇ, ਉਹਦੇ ਕਰਕੇ ਵੀ ਇਹ ਬੰਦੇ ਮਾਰੇ ਗਏ ਹੋਣ। ਉਹਨਾਂ ਨੇ ਉੱਥੇ ਸਾਰਾ ਕੁਝ ਹੀ ਦੇਖਿਆ, ਨਾ ਤਾਂ ਉੱਥੇ ਕਿਸੇ ਦੇ ਕੋਈ ਖੂਨ ਦੇ ਨਿਸ਼ਾਨ ਸੀ, ਨਾ ਉੱਥੇ ਕਿਸੇ ਦੇ ਪੈਰਾਂ ਦੇ ਨਿਸ਼ਾਨ ਸੀ, ਸਿਰਫ ਇੱਕ ਜੋਅ ਦੇ ਆਉਣ ਦੇ ਨਿਸ਼ਾਨ ਸੀਗੇ, ਕਿਸੇ ਦੇ ਉੱਥੇ ਪੈਰਾਂ ਦੇ ਨਿਸ਼ਾਨ ਵੀ ਨਹੀਂ ਸੀ। ਤੇ ਪੁਲਿਸ ਵਾਲੇ ਵੀ ਇਸ ਚੀਜ਼ ਨੂੰ ਦੇਖ ਕੇ ਹੈਰਾਨ ਹੋ ਗਏ ਕਿ ਕੋਈ ਲੜਾਈ ਝਗੜੇ ਦੇ ਨਿਸ਼ਾਨ ਨਹੀਂ। ਫਿਰ ਉਹਨਾਂ ਨੇ ਲੇਕ ਵੀ ਦੇਖੀ ਕਿ ਕਿਸੇ ਨੇ ਮਾਰ ਕੇ ਲੇਕ 'ਚ ਨਾ ਸਿੱਟ ਤੇ ਹੋਣ, ਲੇਕ ਦੇ ਵਿੱਚ ਵੀ ਉਹਨਾਂ ਨੂੰ ਕੁਝ ਨਹੀਂ ਲੱਭਿਆ। ਕੁੱਲ ਮਿਲਾ ਕੇ ਅਮਰੀਕਾ, ਰਸ਼ੀਆ ਤੇ ਕੈਨੇਡਾ ਦੇ ਇਹ ਜਿਹੜੇ ਕੇਸ ਨੇ, ਇਹ ਕੇਸ ਇਸ ਪਾਸੇ ਨੂੰ ਇਸ਼ਾਰਾ ਕਰਦੇ ਆ ਕਿ ਕੁਛ ਨਾ ਕੁਛ ਐਸਾ ਹੈ ਜਿਹੜਾ ਸਾਡੀ ਸਮਝ ਤੋਂ ਬਾਹਰ ਆ। ਇਹ ਜਿਹੜੇ ਘਟਨਾਕ੍ਰਮ ਆ, ਇਹ 1930 ਤੋਂ ਲੈ ਕੇ 1980 ਦੇ ਵਿੱਚ ਵਿੱਚ ਇਹ ਚੀਜ਼ਾਂ ਹੋਈਆਂ ਨੇ। ਉਸ ਸਮੇਂ AI ਦਾ ਕੋਈ ਲੈਣ ਦੇਣ ਨਹੀਂ ਸੀਗਾ, ਪਰ ਇਹ ਦੇਸ਼ ਨੇ ਜਿਹੜੇ ਉਸ ਸਮੇਂ ਵੀ ਤਰੱਕੀਆਂ ਦੇ ਵਿੱਚ ਸੀ। ਆਪਾਂ ਇਹਨਾਂ ਦੀਆਂ ਫਿਲਮਾਂ ਦੇਖ ਲਓ, ਉਹਨਾਂ ਦੇ ਵਿੱਚ ਕਿੰਨੀ ਹਾਈ ਟੈਕਨੋਲੋਜੀ ਵਰਤ ਕੇ ਇਹਨਾਂ ਨੇ ਕਿੱਥੇ ਕਿੱਥੇ ਦੂਸਰੇ ਗ੍ਰਹਿਾਂ ਦੀ ਗੱਲ ਕੀਤੀ ਜਾਂ ਹੋਰ, ਪਰ ਇੰਨੀ ਤਰੱਕੀ ਦੇ ਵਿੱਚ ਹੋਣ ਦੇ ਬਾਵਜੂਦ ਵੀ ਇਹ ਕੇਸ ਅੱਜ ਵੀ ਇਹਨਾਂ ਦੇ ਪੈਂਡਿੰਗ ਪਏ ਨੇ ਤੇ ਅੱਜ ਵੀ ਮਿਸਟਰੀ ਆ। ਸੋ ਇੱਥੋਂ ਪਤਾ ਲੱਗਦਾ ਕਿ ਪ੍ਰਮਾਤਮਾ ਨੇ ਦੁਨੀਆ ਨੂੰ ਜਿੰਨਾ ਖੂਬਸੂਰਤ ਬਣਾਇਆ, ਓਨੀ ਉਹ ਇਹ ਦੁਨੀਆ ਰਹੱਸਮਈ ਵੀ ਆ। ਇੱਥੇ ਕੁਛ ਐਸੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਸਾਡੀ ਸਮਝ ਤੋਂ ਪਰੇ ਆ। ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਇੰਨੀ ਕੁ ਬੇਅੰਤ ਆ ਕਿ ਅਸੀਂ ਜਿੰਨਾ ਮਰਜ਼ੀ ਉਹਦੇ ਬਾਰੇ ਬੋਲੀ ਜਾਈਏ, ਚਾਹੇ ਸਾਰੇ ਜਾਣੇ ਮਿਲ ਕੇ ਆਪਾਂ ਗੱਲਾਂ ਕਰਨ ਲੱਗ ਜਾਈਏ, ਤਾਂ ਵੀ ਆਪਾਂ ਪਰਮਾਤਮਾ ਦੇ ਰੰਗਾਂ ਦਾ ਵਰਣਨ ਨਹੀਂ ਕਰ ਸਕਦੇ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਚੀਜ਼ਾਂ ਦੱਸਦੀਆਂ ਨੇ, ਇੱਦਾਂ ਦੀਆਂ ਗੱਲਾਂ, ਇੱਦਾਂ ਦੀਆਂ ਘਟਨਾਵਾਂ ਦੱਸਦੀਆਂ ਨੇ ਕਿ ਸਾਡੀ ਅੱਖ ਹਰ ਚੀਜ਼ ਨੂੰ ਦੇਖ ਨਹੀਂ ਸਕਦੀ, ਸਾਡੇ ਕੰਨ ਹਰ ਚੀਜ਼ ਨੂੰ ਸੁਣ ਨਹੀਂ ਸਕਦੇ ਤੇ ਸਾਡਾ ਦਿਮਾਗ ਹਰ ਚੀਜ਼ ਨੂੰ ਸਮਝ ਨਹੀਂ ਸਕਦਾ। ਤੇ ਜੇ ਇਹਨਾਂ ਚੀਜ਼ਾਂ ਨੂੰ ਸਮਝਣਾ ਤਾਂ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ, ਉਸ ਬੇਅੰਤ ਦੇ ਨਾਲ ਇੱਕਮਿੱਕ ਹੋਣਾ ਪੈਣਾ। ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।